ਮਿੱਤਰ ਨੇ, ਪੂਨੇ ਤੋਂ ਜੋਬ ਕਰਦੇ ਨੇ ਬੱਦੀ। ਇਹ ਨਵੇਂ ਯਾਰ ਬਣੇ ਨੇ ਆਪਣੇ, ਦਰਸ਼ਨ ਪੁੱਤਰ ਉਹਨਾਂ ਦੇ ਗਰਾਈ ਨੇ। ਭਾਈ ਨਾਮ ਮੈਂ ਭੁੱਲ ਗਿਆ ਤੁਹਾਡਾ ਨਾਮ।
ਕੁਲਦੀਪ ਸਿੰਘ ਧਾਰੋ।
ਕੁਲਦੀਪ ਸਿੰਘ ਨੇ। ਇਹ ਪੁਣੇ ਥੋੜਾ। आपका नाम?
रमेश।
रमेश, ये भाई साहब बद्दी में काम करते हैं। ये पहुंच गए जी। ਆ ਲੋ ਆ ਇਹ ਆ ਹਾਂ, ਇਹ ਪਟਨਾ ਸਾਹਿਬ, ਪਟਨਾ ਸਾਹਿਬ ਦੀ ਪਾਵਨ ਧਰਤੀ ਲੈਂਡ ਕਰ ਰਹੇ ਹਾਂ ਅਸੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਸਥਾਨ ਪਟਨਾ ਸਾਹਿਬ। ਸ਼ਾਇਦ ਇੱਥੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਹੋ ਸਕਦੇ ਨੇ ਮੈਨੂੰ ਲੱਗਦਾ ਹੈ। ਕਿ ਹੁਣ ਪਟਨਾ ਸਾਹਿਬ ਦਾ ਇਤਿਹਾਸ ਵੀ ਤੁਹਾਨੂੰ ਪਤਾ ਹੀ ਹੈ ਤੇ ਮੈਂ ਕਈ ਵਾਰ, ਇੱਕ ਦੋ ਵਾਰ ਆਇਆ ਵੀ ਹਾਂ ਤੇ ਵਧੀਆ ਲੱਗਦਾ ਹੈ। ਗੁਰੂ ਮਹਾਰਾਜ ਦੇ ਜਿੱਥੇ ਬਚਪਨ ਬੀਤਿਆ, ਦਰਸ਼ਨ ਕਰਕੇ ਹਰੇਕ ਸਿੱਖ ਨੂੰ, ਹਰੇਕ ਪੰਜਾਬੀ ਨੂੰ ਮਾਣ ਹੁੰਦਾ ਹੈ ਤੇ ਹੋਣਾ ਵੀ ਚਾਹੀਦਾ, ਇਸ 'ਚ ਕੋਈ ਵੈਸੀ ਗੱਲ ਵੀ ਨਹੀਂ ਹੈ। ਜੇ ਅਸੀਂ ਅਸੀਂ ਨਹੀਂ ਮਾਣ ਕਰਾਂਗੇ, ਹੋਰ ਕੌਣ ਕਰੂ ਮਾਣ? ਪਟਨਾ ਸਾਹਿਬ ਲੈਂਡ ਕਰ ਰਹੇ ਹਾਂ, ਦੇਖੋ ਸਾਰਾ।
ਆਹ ਪਰੌਂਠੇ, ਆਲੂ ਵਾਲੇ ਪਰੌਂਠੇ, ਇਹ ਕੌਫੀ ਹੈ ਇਹ 'ਚ, ਤੇ ਇਹ ਇਹ ਮੈਂ ਆ ਜਾਂ ਬਹਿਣਾ ਜਾਂ ਪਕੜਨਾ ਕਰਦਾ। ਇਹ ਆਲੂਆਂ ਦੇ ਪਰੌਂਠੇ, ਇਹ ਕੌਫੀ, ਇਹ ਮੈਂ ਹਵਾ 'ਚ ਉੱਡ ਰਹੇ ਹਾਂ, ਜਹਾਜ਼ 'ਚ ਜਾ ਰਹੇ ਹਾਂ ਤੇ ਸਫ਼ਰ ਕਰ ਰਹੇ ਹਾਂ ਜਹਾਜ਼ ਦਾ। ਰੋਟੀ ਘਰ ਦੀ, ਆਲੂਆਂ ਦੀ ਸਬਜ਼ੀ ਨਾਲ ਪਰੌਂਠੇ, ਕੌਫੀ। ਤੇ ਹੁਣ ਤੁਸੀਂ ਲਾ ਲਓ ਹਿਸਾਬ, ਜੇ ਇਹ ਇਹ ਕੌਫੀ ਜਹਾਜ਼ ਉੱਥੋਂ ਲੈਣੀ ਹੋਵੇ ਜਹਾਜ਼ 'ਚੋਂ, ਇਹ ਚਾਰ ਸੌ ਤੋਂ ਘੱਟ ਨਹੀਂ ਹੋਣੀ, ਚਾਰ ਸੌ ਰੁਪਏ ਦੀ ਦੋ ਕੱਪ ਆਉਂਦੇ ਆ ਇਹ 'ਚ। ਤੇ ਪਰੌਂਠੇ ਤਾਂ ਉਹਦੇ ਮਿਲਣੇ ਹੀ ਨਹੀਂ, ਠੀਕ ਹੈ ਨਾ। ਹੁਣ ਤੁਸੀਂ ਦੇਖ ਲਓ ਕਿ ਨਜ਼ਾਰਾ ਨਜ਼ਾਰਾ ਕਿੰਨਾ ਯਾਰਾਂ ਨੂੰ ਆਪਣੇ ਜਹਾਜ਼ 'ਚ ਉਹ ਅਸਮਾਨ 'ਚ ਉਡਾਰੀਆਂ ਦੇ ਨਾਲ, ਜੇ ਪਰੌਂਠੇ ਆਲੂ ਦੀ ਸਬਜ਼ੀ ਹੋਵੇ ਨਾਲ, ਤਾਂ ਉਡਾਰੀ ਕਿੱਥੇ ਕਿੱਥੇ ਲੱਗਦੀ ਹੈ। ਤੁਸੀਂ ਆਪਣਾ ਹਿਸਾਬ ਦੇਖ ਲਓ। ਹੁਣ ਤੁਸੀਂ ਤੁਹਾਡਾ ਜੀਅ ਕਰਦਾ ਤੁਸੀਂ ਵੀ ਖਾ ਲਓ ਆ ਕੇ। ਇਹ ਆ ਤੁਹਾਨੂੰ ਦੁਬਾਰਾ ਫਿਰ ਦਿਖਾ ਦਿੰਦਾ, ਇਹ ਹੈ ਆਲੂ, ਹੈ ਨਾ, ਕਿੰਨੇ ਸਵਾਦ ਨੇ ਪਰੌਂਠੇ। ਇਹ ਕੌਫੀ, ਇਹ ਤਾਂ ਹੁਣ ਬੰਦ ਠੰਡੀ ਹੋ ਜੂ ਜੇ ਮੈਂ ਖੋਲਤੀ। ਤੇ ਇਹ ਆ ਮੈਂ, ਇਹ ਹੈ ਹਵਾ 'ਚ ਉਡਾਰੀ, ਜਹਾਜ਼ 'ਚ ਜਾ ਰਹੇ ਹਾਂ, ਜਹਾਜ਼ 'ਚ ਜਾ ਰਹੇ ਨੇ ਮਿੱਤਰ। ਤੇ ਆ ਹੁਣ ਤਿਆਰੀ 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 ਤਿਆਰੀ, ਆਹ ਤਿਆਰੀ ਹੈ। ਬ੍ਰੇਕਫਾਸਟ ਰੈਡੀ ਹੈ, ਕੌਫੀ ਤਿਆਰ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਸਭ ਕੁਝ ਖਾਣਾ, ਆ ਜਾਓ ਫਿਰ, ਚੜ੍ਹੇ ਆਓ ਜਹਾਜ਼। ਇਹ ਨਾ ਆਹ ਜਿਹੜਾ ਪਾਣੀ ਦੀ ਬੋਤਲ ਹੈ, ਇੱਕ ਗੱਲ ਭੁੱਲ ਗਿਆ ਮੈਂ, ਮੇਰੀ ਬੋਤਲ ਗਿਰ ਗਈ ਏਅਰਪੋਰਟ 'ਤੇ ਜਦ ਮੈਂ ਐਂਟਰ ਕੀਤਾ, ਉੱਥੇ ਕਿਤੇ ਗਿਰ ਗਈ ਤੇ ਪਾਣੀ ਦੀ ਬੋਤਲ ਗਿਰ ਗਈ। ਤੇ ਜਦ ਮੈਂ ਦੇਖਿਆ ਜਾਂ ਜਹਾਜ਼ 'ਚ ਬਹਿ ਕੇ ਪਾਣੀ ਦੀ ਬੋਤਲ ਹੈ ਹੀ ਨਹੀਂ, ਤੇ ਮੈਨੂੰ ਬੜਾ ਔਖਾ ਵੀ ਲੈ ਵੀ ਪੈ ਗਿਆ ਪੰਗਾ, ਹੁਣ ਕੀ ਕਰਾਂਗੇ। ਮੈਂ ਫਿਰ ਪਹਿਲਾਂ ਦੇਖ, ਪਹਿਲਾਂ ਪਾਣੀ ਤਾਂ ਊਂ ਜਿਹੜਾ ਫ੍ਰੀ ਮਿਲਦਾ ਉਹ ਦੇ ਗਈ ਏਅਰ ਹੋਸਟੈਸ। ਫਿਰ ਮੈਂ ਵਾਸ਼ਰੂਮ ਗਿਆ, ਮੈਂ ਕਿਹਾ ਚਲੋ ਪਾਣੀ ਦੀ ਬੋਤਲ ਮੁੱਲ ਲੈ ਲੈਂਦੇ, ਕੋਈ ਗੱਲ ਨਹੀਂ, ਪੈਸੇ ਦੇ ਕੇ। ਮੈਂ ਏਅਰ ਹੋਸਟੈਸ ਹੋਸਟ ਨੂੰ ਕਿਹਾ ਲੜਕੀ ਨੂੰ ਵੀ ਆ ਮੇਰੀ ਬੋਤਲ ਗਿਰ ਗਈ ਏਅਰਪੋਰਟ 'ਤੇ ਪਾਣੀ ਵਾਲੀ, ਮੈਨੂੰ ਪਾਣੀ ਦੀ ਬੋਤਲ ਚਾਹੀਦੀ ਛੋਟੀ, ਬੜੀ ਬਹੁਤੀ ਕਾਬੂ 'ਚ ਨਹੀਂ ਆਉਣੀ। ਉਹਨੇ ਮੈਨੂੰ ਦੇ ਦਿੱਤੀ ਪਾਣੀ ਦੀ ਬੋਤਲ। ਆ ਕਹਿੰਦੀ ਲਓ ਜੀ ਆਹ ਬੋਤਲ ਦਿੱਤੀ ਆਹ।
ਤੇ ਜਦ ਮੈਂ ਪੈਸੇ ਪੁੱਛੇ, ਹੱਸ ਵੀ ਨਹੀਂ, ਕਹਿੰਦੀ ਕੋਈ ਨਹੀਂ, ਇਹ ਮੇਰੇ ਵੱਲੋਂ ਹੈ। ਹੁਣ ਮੈਂ ਹੈਰਾਨ ਵੀ ਇਹ ਜਿਹੜੀ ਬੋਤਲ ਏਅਰ ਹੋਸਟੈਸ ਨੇ ਪਾਣੀ ਦੀ ਫ੍ਰੀ ਦੇਤੀ, ਇਹ ਮੇਰੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਦਿੱਤੀ ਹੈ ਕਿ ਮੇਰੇ ਤੇ ਤਰਸ ਕਰਕੇ ਦਿੱਤੀ ਹੈ ਵੀ ਬੰਦਾ ਗਰੀਬ ਜਿਹਾ ਹੈ, ਦੇ ਦਿਓ ਕੋਈ, ਪੈਸੇ ਪੂਸੇ ਹੈ ਨਹੀਂ ਹੋਣੇ ਨਹੀਂ ਇਹਦੇ ਕੋਲ। ਮੈਨੂੰ ਇਹ ਪਤਾ ਨਹੀਂ, ਹੁਣ ਤੁਸੀਂ ਇਹ ਜੱਜ ਕਰੋ ਵੀ ਮਸਲਾ ਕੀ ਹੈ, ਵੀ ਉਹਨੇ ਮੇਰੀ ਜਿਹੜੀ ਸ਼ਖਸੀਅਤ ਹੈ, ਪਰਸਨੈਲਿਟੀ ਇੰਨੀ ਪ੍ਰਭਾਵਸ਼ਾਲੀ ਹੈ, ਜਾਂ ਮੈਂ ਲ- ਲੱਗਦਾ ਵਿਚਾਰਾ ਜਾਂ ਗਰੀਬ ਜਿਹਾ ਲੱਗਦਾ ਵੀ ਪੈਸੇ ਹੈ ਨਹੀਂ ਵਿਚਾਰੇ ਕੋਲ, ਵੀ ਇਹਨੂੰ ਆਹ ਬੋਤਲ, ਆਹ ਜਿਹੜੀ ਬੋਤਲ ਹੈ ਪਾਣੀ ਦੀ, ਆਹ ਇਹ ਖਾਣੇ ਨਾਲ ਆਹ ਦੇਤੀ। ਹੁਣ ਤੁਸੀਂ ਫੈਸਲਾ ਆਪ ਕਰਨਾ ਹੈ ਵੀ ਮੈਂ ਪ੍ਰਭਾਵਸ਼ਾਲੀ ਪਰਸਨੈਲਿਟੀ ਹੈ ਮੇਰੀ ਕਿ ਗਰੀਬ ਦਿਖਦਾ। ਭੁਵਨੇਸ਼ਵਰ ਲੈਂਡ ਕਰ ਰਹੇ ਹਾਂ ਤੇ ਸਮੇਂ ਤੋਂ ਪਹਿਲਾਂ ਸਾਢੇ ਗਿਆਰਾਂ ਸੀ ਟਾਈਮ, ਤੇ ਮੈਨੂੰ ਲੱਗਦਾ ਹੈ ਸਵਾ ਗਿਆਰਾਂ ਪਹੁੰਚਾ ਦੂੰ। ਤੇ ਪਟਨਾ ਸਾਹਿਬ ਵੀ ਆਏ ਸੀ। ਇੱਥੇ ਡਰਾਈਵਰ ਕਹਿੰਦੇ ਆਪਣਾ ਪੰਜਾਬੀ ਹੈ, ਇੱਕ ਦੱਬਦਾ ਬਹੁਤ ਹੈ ਗੱਡੀ, ਟੋਏ ਟਿੱਬਿਆਂ ਦੀ ਪਰਵਾਹ ਨਹੀਂ ਕਰਦਾ, ਦੱਬੀ ਚੱਲਦਾ, ਦੱਬੀ ਚੱਲਦਾ, ਦੱਬੀ ਚੱਲਦਾ। ਪੰਦਰਾਂ ਮਿੰਟ ਪਹਿਲਾਂ ਪਟਨੇ ਜਾ ਵੱਜਿਆ ਤੇ ਪੰਦਰਾਂ ਮਿੰਟ ਪਹਿਲਾਂ ਮੈਨੂੰ ਲੱਗਦਾ ਭੁਵਨੇਸ਼ਵਰ ਲੈ ਕੇ ਜਾਊਗਾ ਇਹ। ਐਂ ਤਾਂ ਫਿਰ ਪੰਜਾਬੀ ਨੂੰ ਨਹੀਂ ਕਹਿੰਦੇ, ਪੰਜਾਬੀ ਪੰਜਾਬੀ ਹੁੰਦੇ ਨੇ। ਫਿਰ ਚੱਕਦੇ ਫੱਟੇ ਬਾਈ ਮੇਰੇ ਨੇ। ਓਕੇ। ਆ ਲਓ ਜੀ, ਪਹੁੰਚ ਗਏ ਘੰਟਾ ਪਹਿਲਾਂ। ਆ ਲਓ, ਇਹ ਕਰ ਗਏ ਲੈਂਡ, ਟੱਚ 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 ਹੋ ਗਿਆ, ਟੱਚ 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 ਆਹ ਕਰ ਗਏ ਲੈਂਡ। ਇਹ ਸੀ ਟਾਈਮ ਸਾਢੇ ਗਿਆਰਾਂ ਵਜੇ ਦਾ। ਇਹ ਵੀਰ ਮੈਂ ਅੱਲ ਛੂਹ ਲਈ ਧਰਤੀ ਜਿਹੜੇ ਜਹਾਜ਼ ਨੇ। ਵਾਹ ਜੀ ਵਾਹ, ਵਾਹ ਜੀ, ਉਹ ਤੇਰੀ ਬੱਸ ਹੌਲੀ ਹੌਲੀ ਯਾਰ, ਹੌਲੀ ਬ੍ਰੇਕ ਲਾ। ਆਹ ਤੇਰੀ ਕਢਾ ਦਿਆ ਚੀਕਾਂ। ਕਹਿੰਦੇ ਭਾਈ ਸਾਡੇ ਨੇ ਜਹਾਜ਼ ਦੀਆਂ ਚੀਕਾਂ ਕਢਾਤੀਆਂ ਨਾ, ਜਿਵੇਂ ਨਿਹੰਗ ਨੇ ਕਿਹਾ ਸੀਗਾ ਵੀ ਗੱਡੀ ਰੋਕੀ ਨਹੀਂ ਰੋਕੀ, ਚੀਕਾਂ ਤਾਂ ਕਢਾਤੀਆਂ ਗੱਡੀ ਦੀਆਂ। ਆਈ ਹੈ ਫਿਰ। ਆਹ ਦੇਖ ਲਓ ਮਿੱਤਰ ਪਿਆਰਾ, ਸਾਢੇ ਸਾਢੇ ਗਿਆਰਾਂ ਪਹੁੰਚਣਾ ਸੀ ਮੇਰੇ ਖਿਆਲ 'ਚ। ਇਹ ਟਾਈਮ ਹੁਣ ਦਸ ਚਾਲੀ ਹੋਏ ਨਹੀਂ ਜਾਂ ਹੋ ਗਏ ਹੁਣ, ਚਲੋ ਜਿੰਨਾ ਵੀ ਹੈ ਤੁਸੀਂ ਹਿਸਾਬ ਆਪੇ ਲਾ ਲਓ ਵੀ ਉਹੀ ਤਾਂ ਨਹੀਂ ਕਹਿੰਦੇ ਪੰਜਾਬ ਪੰਜਾਬ ਪੰਜਾਬੀਆਂ ਦੀ ਸ਼ਾਨ ਵੱਖਰੀ। ਆਏਂ ਹੈ ਫਿਰ, ਆਈਂ ਹੈ।